ਤੇ 6 ਤਰੀਕ ਨੂੰ 6 ਤਿੰਨ ਨੂੰ ਇੱਕ ਕਤਲ ਹੋਇਆ ਸੀਗਾ ਗੁਰਸੇਵਕ ਸਿੰਘ ਦਾ ਉਹ ਸਾਡੇ ਸਾਫ ਦਾ ਐਸਐਸਸੀ ਉਹਦਾ ਬੇਟਾ ਸੀਗਾ ਉਹਦਾ ਬ੍ਰਦਰ ਵੀ ਸਾਡੇ ਨਾਲ ਇੱਥੇ ਕਨਸਟੇਬਲ ਹੈਗਾ ਉਹ ਤਿੰਨ ਮੁੱਜਮ ਸੀਗੇ ਉਹਦੇ ਚ ਪਜਾ ਰੰਜੇਸ਼ ਨਾਲ ਐਸਸੀ ਕਿ ਕਿ ਉਹਦੀ ਇੱਕ ਕਦਰ ਜੰਸਟ ਦੀ ਮਤਰੀ ਭੈਣ ਸੀਗੀ ਉਹਦੇ ਨਾਲ ਕਿਤੇ ਛੇੜਛਾੜ ਕੀਤੀ ਸੀ ਤੇ ਗੁੱਸੇ ਵਿੱਚ ਆਪਣੇ ਅੱਜ ਤੋਂ 5 6 7 ਮਹੀਨੇ ਪਹਿਲੇ ਇਹਦਾ ਮੂੰਹ ਕਾਲਾ ਕਰਕੇ ਸਾਰੇ ਪਿੰਡ ਚ ਘੁਮਾਇਆ ਸੀ ਇਸ ਤੋਂ ਬਾਅਦ ਇਹ ਰੰਜਸ਼ ਜੀ ਰੱਖਣ ਲੱਗੇ ਤੇ ਇਹਦੇ ਚ ਜਿਹੜੇ ਤਿੰਨ ਜਣੇ ਨੇ ਇਹਨਾਂ ਨੇ ਉਦੋਂ ਦੋ ਵੈਪਨ ਸੀਗੇ ਇਹਨਾਂ ਕੋਲ ਇੱਕ ਪੰਪ ਐਕਸ਼ਨ ਤੇ ਇੱਕ 30.6 ਜਿਹੜੀ ਹੈ ਬੋਲਟ ਐਕਸ਼ਨ ਰਾਈਫਲ ਸੀਗੀ ਇਹ ਦੋਨੋਂ ਵੈਪਨ ਉਹ ਸੀਗੇ ਜਿਹੜੇ ਗਨ ਹਾਊਸ ਤੋਂ ਚੋਰੀ ਹੋਏ ਸੀ ਉਹ ਅੰਗਰੇਜ਼ ਸਿੰਘ ਨੇ ਇਹਨਾਂ ਨੂੰ ਵੇਚੇ ਸੀਗੇ 10000 ਦਾ ਔਰ ਇਹ ਦੋ ਵੈਪਨ ਲੈ ਲਈ ਸੀ ਇਹਨਾਂ ਨੇ ਉਹਦੇ ਨਾਲੇ ਵਾਰਦਤ ਕੀਤੀ ਉਹ ਦੋਨੋਂ ਵੈਪਨ ਵੀ ਰਖਵਰ ਹੋ ਗਏ ਔਰ ਇਹ ਤਿੰਨ ਨੂੰ ਮਿਲ ਗਏ ਫੜ ਲਏ ਅ ਸਰ ਜਿਹੜੀ ਨਿਜੀ ਲੰਚ ਰੱਖੀ ਗਈ ਸੀ ਅ ਸੀਸੀਟੀਵੀ ਜਿਹੜੀ ਵਾਇਰਲ ਹੋ ਰਹੀ ਸੀ ਔਰ ਕੋਈ ਹੋਰ ਨਹੀਂ ਹਿਥਿਆਰ ਨਾਲ ਕੋ ਬਰਾਮਦ ਹੋਇਆ ਉਸ ਤੋਂ ਲਾ ਲਈ ਨਹੀਂ ਇਹ ਦੋ ਹੀ ਵੈਪਨ ਸੀਗੇ ਸੀਸੀਟੀਵੀ ਜਿਹੜੀ ਦੋ ਹੀ ਵੈਪਨ ਸੀ ਔਰ ਜਿਹੜੀ ਸਾਡੀ ਗਨ ਹਾਊਸ ਵਾਲੀ ਰੋਪਰੀ ਹੈ ਜਾਂ ਚੋਰੀ ਹੈ ਉਹ ਵੀ ਪੂਰੀ ਦਾ ਪੂਰੇ ਸਾਰੇ ਜਿੰਨੇ ਵੈਪਨ ਗਏ ਸੀ ਉਹ ਸਾਰੇ ਦੇ ਸਾਰੇ ਕਾਉਂਟ ਬਾਈ ਦਾ ਹੀ ਵੈਪਨ ਸੀ ਪੂਰੀ ਟਰੇਸ ਹੋ ਗਏ ਹਾਂ